ਕਿਸਾਨਾਂ ਨੂੰ ਅਸੀਂ ਜ਼ਮੀਨੀ ਹੱਕ ਦੇ।
ਜੀ।
ਤੁਹਾਡੇ ਕੋਲੇ ਵੀ ਮਸਲਾ ਕਈ ਵਾਰੀ ਵਗ ਗਿਆ, ਜਿੱਦੇ ਤੁਸੀਂ ਠੀਕਰੀ ਵਾਲੇ ਆਏ ਹੋ ਉਹਦੇ ਤੁਸੀਂ ਮਸਲਾ ਹੱਲ ਕਰਨ ਦੀ ਭਰੋਸਾ ਦਵਾਇਆ।
ਇੱਕ ਵਾਰੀ ਆਇਆ, ਉਹਦੇ ਆਇਆ ਸੀ ਬਾਈ, ਕੋਸ਼ਿਸ਼
ਮਤਲਬ ਅਜੇ ਤੱਕ ਬੁੱਧਰਾਮ ਉਹ ਗੁੰਡਿਆਂ ਦੀ ਮਦਦ ਕਰੀ ਜਾਂਦਾ, ਸਾਡੇ ਕਿਸਾਨ ਤੇ ਗੱਡੀਆਂ ਚੜਾ ਕੇ ਉਹਦੀਆਂ ਦੋਨੇ ਲੱਤਾਂ ਤੋਂ ਕੋਈ ਉਹ ਗ੍ਰਿਫਤਾਰ ਨਹੀਂ ਹੋਈ ਗੁੰਡੇ।
ਹਾਂਜੀ ਠੀਕ ਹੈ ਜੀ।
ਮਤਲਬ ਅਸੀਂ ਕੀ ਤੁਹਾਡੀ ਆਮ ਆਦਮੀ ਸਰਕਾਰ ਤੋਂ ਕੀ ਆਸ ਕਰਾਂ?
ਬਾਈ ਜੀ, ਮੈਂ ਤਾਂ ਉਹਦੇ ਸੀ, ਮੈਂ ਤਾਂ ਉਸੇ ਨਾਲ ਨਾਲ ਕੀਤਾ ਸੀ, ਮੈਨੂੰ ਉਸ ਤੋਂ ਬਾਅਦ ਨਹੀਂ ਪਤਾ ਤੁਸੀਂ ਕੀ ਗੱਲ ਹੋਈ ਜਾਂ ਨਹੀਂ ਹੋਈ। ਜਿਹੜੀ ਵੀ ਮੇਰੇ ਕੋਲੇ ਜੇ ਕੋਈ ਮਸਲਾ ਆਇਆ, ਮੈਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਵੀ ਜੇ ਕੋਈ ਦੱਸੋਗੇ ਮੇਰੇ ਵੱਲੋਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ ਨਹੀਂ, ਕੋਸ਼ਿਸ਼ ਤੁਸੀਂ ਕੈਬਨਿਟ ਚੋਂ ਮੁੱਖ ਨੁਮਾਇੰਦੇ ਹੋ, ਮਤਲਬ ਤੁਹਾਡੇ ਕੋਲ ਅਸੀਂ ਫਰਿਆਦ ਲੈ ਕੇ ਗਏ, ਅਜੇ ਤੱਕ ਤੇ ਕੋਈ ਅਜੇ ਗੁੰਡੇ, ਮਤਲਬ ਮਾਨਸਾ ਦੀ ਪੁਲਿਸ ਉਹਨਾਂ ਦੀ ਗੁੰਡਿਆਂ ਦੀ ਪਿੱਠ ਤੇ ਪੂਰੇ ਹੀ ਜੱਜ ਕੇ ਖੜੀ ਹੈ।
ਹਾਂ
ਅਜੇ ਤੱਕ ਉਹ ਸਰਪੰਚ ਨੂੰ ਜਿਹਦੀ ਜਿਹੜੀ ਉਹਨੇ ਗੱਡੀ ਚੜਾਈ ਆ, ਉਹ ਗੱਡੀ ਦਾ ਨੰਬਰ ਹੈ ਅੱਸੀ ਅੱਸੀ, ਸੀਸੀਟੀਵੀ 'ਚ ਆਇਆ, ਨਾ ਸਰਪੰਚ ਨਾ ਉਹਦੀ ਗੱਡੀ, ਸਾਰਾ ਕੁਝ।
ਕੀ ਕੀ ਹੈ ਜੀ? ਇਹ ਰੌਲਾ ਉੱਥੇ ਕੀ ਹੈ ਮੈਨੂੰ ਤਾਂ ਨਹੀਂ ਪਤਾ।
ਉੱਥੇ ਇੱਕ ਜ਼ਮੀਨ ਹੈ ਜੀ ਜੁਮਲਾ ਮੁਸ਼ਤਰਕ, ਉਹ ਮਾਲ ਵਿਭਾਗ ਦੇ ਮਹਿਕਮੇ ਦੇ ਕੁਛ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਉਹ ਚਾਰ ਸਾਲਾਂ ਪੰਚਾਇਤ ਦੇ ਖਾਤੇ 'ਚ ਚਲੀ ਗਈ।
ਹਾਂ ਜੀ।
ਹਾਲਾਂਕਿ ਉਹ ਜ਼ਮੀਨ ਮਤਲਬ ਸੱਤਰ ਪਝੱਤਰ ਸਾਲ ਤੋਂ ਕਿਸਾਨ ਉਹ ਕਾਬਜ਼ ਨੇ, ਤੇ ਉਸ ਜ਼ਮੀਨ ਨੂੰ ਲੈ ਕੇ ਮਤਲਬ ਲਗਾਤਾਰ ਮਤਲਬ ਬੁੱਧਰਾਮ ਉਹ ਗੁੰਡਿਆਂ ਦੀ ਭੂਮਾ ਵੀ ਇਹਦੀ ਮਦਦ ਕਰ ਰਿਹਾ।
ਹੂੰ ਚਲੋ ਉਹਦਾ ਰੱਖ ਲੈਂਦੇ ਹਾਂ ਜੀ ਪਾਰਟੀ ਕੋਲੇ ਵੀ ਇਹ ਗੱਲ ਗਲਤ ਹੋ ਰਹੀ ਹੈ
ਤੇ ਹਾਂ, ਪਹਿਲਾ ਸਵਾਲ ਸੀ ਇਹ। ਦੂਜਾ ਸਵਾਲ ਹੈ ਚਿੱਪ ਵਾਲੇ ਮੀਟਰ।
ਜੀ।
ਤੁਸੀਂ ਕਿਸਾਨੀ ਘੋਲ 'ਚ ਵੀ ਗਏ ਹੋ ਵੀ ਅਸੀਂ ਵਿਰੋਧ ਕਰਦੇ ਹਾਂ, ਤੁਹਾਡੀ ਸਰਕਾਰ ਨੇ ਹੁਣ ਦੋ ਲੱਖ ਮੀਟਰਾਂ ਨੂੰ ਮਤਲਬ ਮਨਜ਼ੂਰੀ ਦੇ ਦਿੱਤੀ।
ਹਾਂ, ਅਸੀਂ ਛੇ ਸੌ ਯੂਨਿਟ ਬਿਜਲੀ ਦੇ ਦਿੱਤੀ ਬਾਈ ਜੀ, ਉਹਦਾ ਤਾਂ ਚਿੱਪਾਂ ਨਾਲ ਤਾਂ ਮਤਲਬ ਹੀ ਨਹੀਂ ਬਣਦਾ, ਜਦੋਂ ਬਿਜਲੀ ਦੇ ਦਿੱਤੀ।
ਨਹੀਂ ਛੇ ਸੌ ਨਹੀਂ, ਜਦੋਂ ਦੇਖੋ ਕੇਂਦਰ ਸਰਕਾਰ ਦਾ ਏਜੰਡਾ ਹੈ ਬਿਜਲੀ ਨੂੰ ਪ੍ਰਾਈਵੇਟ ਹੱਥਾਂ 'ਚ।
ਉਹ ਤਾਂ ਹੁਣ ਯਾਰ ਭਰਾ ਉਸ ਦਾ ਪਤਾ ਨਹੀਂ ਕੀ ਕੇਂਦਰ ਕੋਲੇ ਕੀ ਹੋਇਆ ਕਿ ਆਪਾਂ ਸਾਰੇ ਪੰਜਾਬ ਵਾਲੇ ਇਸ ਗੱਲ ਦੱਸ ਦਿੰਦੇ ਨੇ ਧੱਕਾ ਕਰ ਰਹੇ।
ਨਹੀਂ ਲੋਕਾਂ ਦੀ ਮਤਲਬ ਲੋਕਾਂ
ਕਿਉਂਕਿ ਜਿਹੜੀ ਜੇ ਮੇਰੀ ਮੇਰੀ ਜਿਹੜੀ ਇਹਦੇ ਬਾਰੇ ਬਿਜਲੀ ਬੋਰਡ ਬਾਰੇ ਬਹੁਤਾ ਮੈਨੂੰ ਜਾਣਕਾਰੀ ਨਹੀਂ ਕਿੰਨੀ ਉਹ ਸਬਸਿਡੀ ਦਿੰਦੇ ਆ, ਕੀ ਦਿੰਦੇ ਆ, ਪਰ ਆਪਾਂ ਛੇ ਸੌ ਯੂਨਿਟ ਬਿਜਲੀ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕਿਸਾਨ ਹੈ, ਗਰੀਬ ਹੈ, ਉਹਨੂੰ ਦਿੰਦੇ ਆ ਆਪਾਂ।
ਨਹੀਂ ਛੇ ਸੌ ਯੂਨਿਟ ਮਤਲਬ ਏਜੰਡਾ ਤਾਂ ਤੁਸੀਂ ਉਹਨਾਂ ਦਾ ਲਾਗੂ ਕਰ ਰਹੇ ਹੋ ਕੇਂਦਰ ਸਰਕਾਰ ਦਾ। ਜਦੋਂ ਦੋ ਲੱਖ ਮੀਟਰ ਨੂੰ ਤੁਸੀਂ ਪੰਜਾਬ ਦੇ ਵਿੱਚ ਮਨਜ਼ੂਰੀ ਦਿੱਤੀ, ਏਜੰਡਾ ਤਾਂ ਉਹਨਾਂ ਦਾ ਪ੍ਰਾਈਵੇਟ ਵਾਲਾ ਲਾਗੂ ਹੋ ਗਿਆ।
ਨਹੀਂ, ਮੈਨੂੰ ਮੈਨੂੰ ਇਹ ਲੱਗੇ ਆ ਜਾਂ ਨਹੀਂ ਮਨਜ਼ੂਰੀ ਦਾ ਨਹੀਂ ਲੱਗਣ ਲੱਗਣੇ ਨਹੀਂ ਹੋ ਸਕਦਾ ਕਾਗਜ਼ਾਂ 'ਚ ਉਹਨਾਂ ਦੀ ਕੋਈ ਸਬਸਿਡੀ ਵਗੈਰਾ ਦਾ ਸਿਸਟਮ ਹੋਵੇ, ਜਿਵੇਂ ਅੱਗੇ ਬਿਜਲੀ ਬੋਰਡ ਤੋਂ ਬਦਲ ਕੇ P C P P P P S P P L P ਉਹ ਰੱਖਤਾ ਹੈਗਾ। ਕਈ ਵਾਰੀ ਉਹ ਸਰਕਾਰਾਂ ਵੀ ਉਸ ਤਰ੍ਹਾਂ ਦਾ ਮੈਂ ਹੋਰ ਦੱਸ ਦਿਓ ਬਾਈ ਜੀ ਜਿਹੜੀ ਫਿਰ ਮੈਂ
ਤੇ ਅੱਗੇ ਸੈਲੋ
ਜੀ।
ਸਾਰਾ ਪੰਜਾਬ ਲੜਿਆ, ਪੂਰੇ ਪੰਜਾਬ ਪੂਰੇ ਭਾਰਤ ਦੇ ਕਿਸਾਨ ਲੜੇ ਨੇ, ਉਹ ਕਾਨੂੰਨਾਂ ਨੂੰ ਵਾਪਸ ਕਰਾ ਕੇ ਆਏ ਆ।
ਹਾਂ ਹਾਂ
ਤੇ ਅੱਜ ਪੰਜਾਬ ਸਰਕਾਰ ਨੇ ਉਹ ਸੈਲੋਆਂ ਨੂੰ ਫੇਰ ਮਨਜ਼ੂਰੀ ਦਿੱਤੀ।
ਨਹੀਂ ਜੀ, ਨਹੀਂ ਦਿੱਤੀ।
ਕਿਹਨੇ ਦਿੱਤੀ ਮਨਜ਼ੂਰੀ?
ਨਹੀਂ ਦਿੱਤੀ ਬਾਈ ਜੀ।
ਕਿਉਂਕਿ ਖੇਤੀ ਇੱਕ ਰਾਜ ਦਾ ਵਿਸ਼ਾ ਹੈਗਾ, ਹੋਰ ਮਤਲਬ ਪੰਜਾਬ ਸਰਕਾਰ ਤੋਂ ਬਿਨਾਂ ਉਹਨੂੰ ਮਨਜ਼ੂਰੀ ਕਿਹਨੇ ਦਿੱਤੀ?
ਨਹੀਂ ਨਹੀਂ ਬਾਈ ਜੀ, ਪਹਿਲਾਂ ਤੋਂ ਜਿਹੜੀ ਪੰਦਰਾਂ ਸੋਲਾਂ ਤੋਂ ਚੱਲੀ ਆਉਂਦੀ ਆ ਉਹ ਆ ਜਿਹੜੀ ਮਨਜ਼ੂਰੀ ਦੀ ਗੱਲ ਆਈ ਸੀ, ਨਾਲ ਦੀ ਨਾਲ ਮੈਂ ਵੀ ਪੜ੍ਹ ਲਈ ਸੀ ਔਰ ਸੀਐਮ ਨੇ ਵੀ ਉਸ ਨੂੰ ਵਾਪਸ ਕਰਤਾ ਸੀ। ਇਹ ਕਿਵੇਂ ਹੋ ਸਕਦੀ? ਮੰਡੀ ਬੋਰਡ ਨੇ ਐਫ ਸੀ ਆਈ ਦੇ ਰਾਹੀਂ ਫੂਡ ਸਪਲਾਈ, ਜਿਹੜਾ ਫੂਡ ਸਪਲਾਈ ਨੂੰ ਵੀ ਜਿਹੜਾ ਹੁੰਦਾ ਇਹਨੂੰ ਰੱਖਣ ਲਈ ਦਿੱਤਾ, ਇਹੋ ਜਿਹੀ ਗੱਲ ਆਈ ਸੀਗੀ, ਉਹਨੂੰ ਕਰਤਾ ਸੀ ਕੈਂਸਲ।
ਨਹੀਂ, ਦੇਖੋ ਮੰਤਰੀ ਸਾਹਿਬ, ਮਨਜ਼ੂਰੀ ਤਾਂ ਦਿੱਤੀ ਹੈ ਨਾ।
ਨਹੀਂ, ਕੈਂਸਲ ਕਰ ਦਿੱਤਾ ਬਾਈ ਜੀ। ਹੁਣ ਜੇ ਕੋਈ ਜੇ ਕਿਸੇ ਨੇ ਕਿਸੇ ਨੇ ਕਰ ਦਿੱਤਾ ਸੀਗਾ, ਉਹ ਤਾਂ ਫਿਰ ਕੈਂਸਲ ਕਰਤਾ ਤੁਸੀਂ।
ਨਹੀਂ, ਦੇਖੋ ਦੇਖੋ ਕੈਂਸਲ ਕੈਂਸਲ ਉਦੋਂ ਹੋਇਆ ਜਦੋਂ ਲੋਕ ਸੰਘਰਸ਼ ਦੇ ਮੂਡ 'ਚ ਆ ਗਏ।
ਬਾਈ ਜੀ ਨਹੀਂ ਨਹੀਂ, ਦੂਜੇ ਦਿਨ ਬਾਈ ਜੀ ਮੈਂ ਤਾਂ ਆਪ ਚਿੱਠੀ ਮੰਗਾ ਲਈ ਸੀ। ਤੁਸੀਂ ਤੁਸੀਂ ਚਾਹੇ ਕਹਿ ਲਓ, ਇਹ ਨਹੀਂ ਮੈਂ ਕਹਿ ਸਕਦਾ, ਮੈਂ ਤਾਂ ਨਾਲ ਦੀ ਨਾਲ ਹੀ ਕਰਤਾ ਸੀ ਉਹ।
ਨਹੀਂ ਨਹੀਂ ਉਹ ਹਾਂ ਚਲੋ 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 ਅਗਲਾ ਸੀ ਖੇਤੀ ਨੀਤੀ। ਮਤਲਬ ਤੁਹਾਡੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ ਕਿਸਾਨਾਂ ਦੀ ਰਾਏ ਨਾਲ ਬਣਾਈ ਜਾਊਗੀ, ਜਥੇਬੰਦੀਆਂ ਦੀ ਰਾਏ ਨਾਲ ਇਹ ਬਣਾਈ ਜਾਊ। ਉਹ ਖੇਤੀ ਨੀਤੀ ਮਤਲਬ ਤੁਸੀਂ ਇੱਕ ਅਮਰੀਕਾ ਦੀ ਬੋਸਟਨ ਕੰਪਨੀ ਤੋਂ ਉਹਨੂੰ ਠੇਕਾ ਦਿੱਤਾ।
ਨਹੀਂ ਨਹੀਂ, ਇਹ ਤੁਹਾਨੂੰ ਕੀ ਸਬੂਤ ਹੈ ਯਾਰ? ਐਵੇਂ ਕਰ ਨਾ ਨਾ, ਮੈਂ ਖੇਤੀਬਾੜੀ ਮੰਤਰੀ, ਇਹ ਜਮਾਂ ਹੀ ਨਹੀਂ ਹੋ ਸਕਦਾ।
ਬਿਲਕੁਲ ਸਬੂਤ ਅਸੀਂ ਦੇਵਾਂਗੇ, ਬਿਲਕੁਲ।
ਨਹੀਂ ਬਾਈ ਜੀ, ਐਵੇਂ ਇਲਜ਼ਾਮ ਬਾਜੀ ਨੋ ਨੋ ਯਾਰ, ਇਸ ਗੱਲ ਦੀ ਮੈਂ ਇਸ ਗੱਲ ਕਰ ਨਹੀਂ ਬਾਈ ਜੀ, ਹੈ ਹੀ ਨਹੀਂ।
ਨਹੀਂ ਨਹੀਂ ਇਲਜ਼ਾਮ ਨਹੀਂ ਹੈ, ਇਲਜ਼ਾਮ ਕਿਉਂ ਲਾਵਾਂਗੇ?
ਜਦੋਂ ਇਹ ਗੱਲ ਤਾਂ ਮੈਂ ਕਹਿੰਦਾ ਮੈਂ ਖੇਤੀਬਾੜੀ, ਮੇਰੀ ਮੇਰੀ ਗੱਲ ਸੁਣੋ, ਫਾਰਮ ਫਾਰਮਰਸ ਕਮਿਸ਼ਨ ਖੇਤੀਬਾੜੀ ਯੂਨੀਵਰਸਿਟੀ ਦੇ ਕੁਝ ਲੋਕ ਉਹਨਾਂ ਤੋਂ ਲੈ ਕੇ ਤੁਹਾਡੋਂ ਵੀ ਰਾਇ ਲੈ ਕੇ ਉਹ ਖੇਤੀਬਾੜੀ ਨੀਤੀ ਚੱਲੀ ਜਾਂਦੀ ਉਹਦੀ ਹੈ ਵੀ ਕੀ ਕਿਵੇਂ ਹੋਣਾ ਚਾਹੀਦਾ, ਬਹੁਤ ਵਧੀਆ ਹੋਊਗੀ
ਦੇਖੋ ਜੇ ਤੁਸੀਂ ਜੇ ਤੁਸੀਂ ਦੇਖੋ ਤੁਹਾਨੂੰ ਖੇਤੀ ਨੀਤੀ ਅਸੀਂ ਮੈਂ ਮੈਂ ਵੀ ਜਦੋਂ ਤੁਹਾਡੇ ਘਰੇ ਖੇਤੀ ਨੀਤੀ ਦਾ ਖਰੜਾ ਦੇ ਕੇ ਆਇਆ, ਸਾਡੀ ਜਥੇਬੰਦੀ ਵੱਲੋਂ, ਕਿਰਤੀ ਕਿਸਾਨ ਯੂਨੀਅਨ ਵੱਲੋਂ, ਉਗਰਾਹਾਂ ਵੱਲੋਂ, ਤਿੰਨ ਜਥੇਬੰਦੀਆਂ ਨੇ ਤੁਹਾਨੂੰ ਖੇਤੀ ਨੀਤੀ ਸਰਕਾਰ ਨੇ ਮੰਗੀ ਸੀ, ਅਸੀਂ ਦੇ ਕੇ ਵੀ ਆਏ।
ਜੀ। ਜੀ ਲੇਕਿਨ ਲਾਈਆਂ ਜੀ ਉਹਦੇ ਚ ਵੀ ਇਹਦੇ ਵੇਖੋ ਕੀ ਕੁਛ ਹੈ।
ਪਰ ਮਤਲਬ ਜੇ ਤੁਸੀਂ ਇਹਦਾ ਸਬੂਤ ਮੰਗਦੇ, ਅਸੀਂ ਸਬੂਤ ਵੀ ਦੇਵਾਂਗੇ, ਕਿਉਂਕਿ ਅਸੀਂ ਉਹਦਾ ਵਿਰੋਧ ਇਹ ਕਰਦੇ ਹਾਂ ਵੀ ਉਹ ਜਿਹੜੀ ਕੰਪਨੀ ਹੈ ਪ੍ਰਾਈਵੇਟ, ਉਹਨੇ ਜਿਹੜੇ ਆਪਦੇ ਗਿਣਤੀਆਂ ਮਿਣਤੀਆਂ ਲਾਉਣੀਆਂ ਅਮਰੀਕਾ ਨੂੰ ਦੇਖ ਕੇ ਲਾਉ।
ਭਾਈ ਜੀ ਮੈਂ ਅਮਰੀਕਾ ਨਾਲ ਸੰਬੰਧ ਹੀ ਨਹੀਂ, ਮੈਂ ਉਸੇ ਨਾਲ, ਮੈਨੂੰ ਕੀ ਅਮਰੀਕਾ ਨਾਲ, ਮੈਂ ਤਾਂ ਤੁਹਾਡਾ ਪੰਜਾਬ ਦਾ, ਮੇਰੇ ਦਸ ਸਾਲ ਉਮਰ ਰਹਿੰਦੀ ਆ, ਸੱਠਾਂ ਦੇ ਹੋਏ ਪਏ, ਸੱਤਰਾਂ ਵਜੇ ਮੈਂ ਅਮਰੀਕਾ ਤੋਂ ਕੀ ਲੈਣਾ?
ਹਾਲਾਂਕਿ ਜਿੱਥੇ ਉੱਥੇ ਕਿਸਾਨ ਨੂੰ ਮਤਲਬ ਜ਼ਮੀਨ ਵੱਧ ਆਉਂਦੀ ਹੈ, ਸਾਡੇ ਦੋ ਡੂਢ ਏਕੜ ਵਾਲਾ ਵੀ
ਨਹੀਂ ਬਾਈ ਜੀ, ਇਸ ਗੱਲ ਨੂੰ ਮੈਂ ਵੀ ਜਾਣਦਾ, ਤੁਹਾਡੇ ਵੀ ਕੋਈ ਜਾਣਦਾ, ਬਰੀਕੀ ਤੌਰ ਤੇ ਜਾਣਦਾ ਇਸ ਗੱਲ ਦੀ ਗੱਲ ਨਾ ਹੀ ਹੋਈ ਹੈ ਤੇ ਨਾ ਹੋਣ ਦਊਂਗਾ ਜਦੋਂ ਮੇਰੇ ਕੋਲੇ
ਚਲੋ। ਤੇ ਦੂਸਰਾ, ਦੋ ਤਿੰਨ ਵਾਰੀ ਤੁਹਾਡੀ ਸਰਕਾਰ ਆਈ ਤੋਂ ਫਸਲਾਂ ਮਰ ਗਈਆਂ, ਨਰਮਾ ਮਰਿਆ, ਕਣਕ ਮਰੀ, ਮਤਲਬ ਤੁਸੀਂ ਅਠਾਹਠ ਸੌ ਦੇ ਕੇ ਪੱਲਾ ਝਾੜ ਗਏ।
ਜੀ। ਬਾਈ ਜੀ ਉਹ ਦੇਖੋ ਸੈਂਟਰ ਗਵਰਨਮੈਂਟ ਦਾ ਤੇ ਸਾਰਾ ਨਾਰਮਲਸ ਬਣੇ ਆ ਨਾ, ਜਿੰਨਾ ਕੁ ਅਸੀਂ ਦੇ ਸਕਦੇ ਹਾਂ ਉਹਨੇ।
ਦੇਖੋ ਦੇਖੋ ਅਸੀਂ ਨਹੀਂ ਕਹਿੰਦੇ ਸੀ ਵੀ ਜਿਹੜੇ ਕਿਸਾਨ ਦੀ ਫਸਲ ਨਹੀਂ ਮਰੀ ਅਸੀਂ ਉਹਨੂੰ ਕਹਿੰਦੇ ਨਹੀਂ ਵੀ ਨਹੀਂ, ਪਰ ਜਿੱਥੇ ਮਤਲਬ ਅੱਸੀ ਨੱਬੇ ਪਰਸੈਂਟ ਫਸਲ ਮਾਰੀ ਗਈ ਉੱਥੇ ਅਠਾਹਠ ਸੌ ਰੁਪਈਆ ਕੀ ਕੰਮ ਕਰੇ?
ਬਾਈ ਜੀ ਮੈਂ ਤਾਂ ਪਰਸੈਂਟੇਜ ਨਹੀਂ ਨਾ ਬਣਾਉਂਦਾ, ਜੇ ਤੁਸੀਂ ਵੀ ਗੁਰਮੀਤ ਸਿੰਘ ਪਰਸੈਂਟੇਜ ਬਣਾਉਂਦਾ ਹੋਵੇ, ਉਹ ਵੇਖ ਕੇ ਮਹਿਕਮੇ ਸਾਰਾ ਕੁਝ ਉਸ ਤਰ੍ਹਾਂ ਕਰਦੇ। ਇਹੋ ਜਿਹੀ ਗੱਲ ਆਪਣੇ ਵੱਲੋਂ ਨਹੀਂ, ਤੁਸੀਂ ਇਸ ਗੱਲ ਨੂੰ ਕਦੇ ਵੀ ਨਾ ਬੇਗਾਨਗੀ ਰੱਖੋ ਮੈਨੂੰ, ਮੈਂ ਤੁਹਾਡੇ ਨਾਲ ਆ, ਹਰ ਇੱਕ ਗੱਲ ਨੂੰ ਮੈਂ ਸਮਝਦਾ ਹਾਂ।
ਜੇ ਮਤਲਬ ਅਸੀਂ ਬੇਗਾਨਗੀ ਵਾਲੀ ਗੱਲ ਹੁੰਦੀ ਫਿਰ ਅਸੀਂ ਇਹ ਸਵਾਲ ਨਹੀਂ ਕਰਦੇ।
ਨਹੀਂ ਨਹੀਂ ਠੀਕ ਹੈ, ਤੁਸੀਂ ਕਰੋ ਤਾਂ ਕਸਵਾ
ਤੁਸੀਂ ਦੇਖੋ ਕਿਸਾਨ ਦੇ ਪੁੱਤੋਂ ਤੁਹਾਡੇ ਫਾਦਰ ਸਾਹਿਬ
ਨਹੀਂ ਨਾ, ਮੈਂ ਕਿਸਾਨ ਵੀ ਛੋਟਾ ਹੈ, ਮੇਰਾ ਕੋਈ ਕਾਰੋਬਾਰ ਨਹੀਂ, ਮੇਰਾ ਸਾਲ ਦਾ, ਮੇਰੀ ਗੱਲ ਸੁਣ, ਮੈਂ ਸਾਲ ਦਾ ਵਜ਼ੀਰ ਬਣਿਆ, ਕੋਈ ਇੱਕ ਵੀ ਕੋਈ ਪਰਮਿਟ ਕੋਟਾ ਕੁਝ ਵੀ ਜਿਵੇਂ ਲੋਕ ਕਰ ਲੈਂਦੇ, ਮੇਰਾ ਕੁਝ ਨਹੀਂ, ਮੈਂ ਤਾਂ ਤੁਹਾਡੇ ਨਾਲ ਦਾ ਤੇ ਲੋਕਾਂ ਨੇ ਬਣਾਤਾ, ਤੁਰੇ ਫਿਰਦੇ ਤੁਸੀਂ।
ਨਹੀਂ ਮਤਲਬ ਉਸ ਕਿਸਾਨਾਂ ਨੂੰ ਤਾਂ ਮਿਲ ਗਿਆ, ਉਸ ਕਿਸਾਨਾਂ ਨੂੰ ਐਸਡੀਐਮ, ਤਹਿਸੀਲਦਾਰ, ਪਟਵਾਰੀ, ਲਟਰਮ ਸ਼ਟਰਮ ਸਾਰੇ ਰਲ ਕੇ ਕੋਟਕਾਰ ਮਾਰ ਗਏ।
ਨਹੀਂ, ਉਹ ਉਸ ਦੀ ਉਹਦਾ ਜਿਹੜਾ ਨਾ ਜਿਹੜਾ ਜਿਹਦਾ ਜਿਹਦਾ ਨਹੀਂ ਮਿਲਿਆ ਉਹ ਮਾੜਾ ਜਿਹਾ ਪਲੀਜ਼ ਜਿਵੇਂ ਜਿਵੇਂ ਕਿੱਥੇ ਕਿੱਥੇ ਨੇੜੇ ਦੇ ਬੰਦੇ ਨੂੰ ਮਿਲ ਕੇ ਉਸਦਾ ਜਿਵੇਂ ਜੇ ਕੋਈ ਜਿਹੜਾ ਕੋਈ ਲੰਬੀ ਦਾ ਹੁੰਦਾ ਮੈਨੂੰ
ਉਹਦੇ ਮਤਲਬ ਸਰਕਾਰ ਨੇ ਅਜੇ ਤੱਕ ਕੁਝ ਨਹੀਂ ਕਰਿਆ। ਨਹੀਂ ਦੇਖੋ ਜੀ, ਇਹ ਤਾਂ ਪੜਤਾਲ ਸਰਕਾਰ ਨੇ ਕਰਨੀ ਆ। ਅੱਛਾ, ਜਿਹੜਾ ਆਖਰੀ ਸਵਾਲ ਆ ਸਾਡਾ, ਤੁਸੀਂ ਲੰਬੀ ਤੋਂ ਜਿੱਤੇ ਹੋ,
ਦੱਸੋ ਜੀ।
ਅੱਜ ਤੁਸੀਂ ਲੰਬੀ ਵਾਲੇ ਲੋਕਾਂ ਨੂੰ ਛੱਡ ਕੇ ਇੱਧਰ ਆ ਗਏ, ਉਹ ਕਿਹੜੇ ਲੋਕਾਂ ਦੇ ਬੇਸਹਾਰਾ ਛੱਡ ਕੇ?
ਦੇਖੋ, ਇਹ ਤੁਹਾਡੀ ਵੀ ਮਰਜ਼ੀ ਹੈ।
ਨਹੀਂ
ਵੇਖੋ, ਚੋਣ ਹੈ, ਪਾਰਟੀ ਨੇ ਕਹਿਤਾ ਵੀ ਤੂੰ ਐਮਪੀ ਦੀ ਚੋਣ ਐਮਪੀ ਦੀ ਚੋਣ ਲੜਨੀ ਤੇ ਮੈਂ ਲੜ ਸਕਦਾ, ਮੇਰਾ ਮੌਲਿਕ ਅਧਿਕਾਰ ਆ।
ਬਿਲਕੁਲ ਪਾਰਟੀ ਨੇ ਨਹੀਂ ਨਹੀਂ
ਲੋਕਾਂ ਨੇ ਵੋਟਾਂ ਪਾਉਣੀਆਂ ਨਾ ਪਾਉਣੀਆਂ ਮਰਜ਼ੀ ਹੈ।
ਨਹੀਂ ਬਿਲਕੁਲ ਤੁਹਾਡਾ ਅਧਿਕਾਰ ਹੈ, ਤੁਸੀਂ ਉਦੋਂ ਲੋਕਾਂ ਨਾਲ ਵਾਅਦੇ ਕਰਕੇ ਲੰਬੀ ਤੋਂ ਜਿੱਤੇ ਹੋ।
ਹਾਂ ਬਾਈ ਜੀ, ਮੈਂ ਕੀਤਾ, ਮੈਨੂੰ ਲੰਬੀ ਦੇ ਲੋਕਾਂ ਨੇ ਜਿਤਾਇਆ, ਅਜੇ ਵੀ ਲੰਬੀ ਦੇ ਲੋਕ ਨਾਲ ਉਹ ਗੱਲ, ਉਸ ਗੱਲ ਨੂੰ ਉਸ ਗੱਲ ਨੂੰ ਬਾਈ ਜੀ ਵੇਖੋ,
ਹਾਂ, ਫਿਰ ਅੱਜ ਤੁਸੀਂ
ਲੰਬੀ ਲੋਕ ਸਭਾ ਇਹ ਵੀ ਲੋਕ ਸਭਾ ਬਠਿੰਡਾ 'ਚ ਹੀ
ਇਹ ਇਸ ਗੱਲ ਦੀ ਮੈਂ ਮਾਫੀ ਚਾਹੁੰਦਾ।
ਚਲੋ ਚਲੋ
ਹੈ।
ਇਹ ਮੇਰੀ ਵੇਖੋ, ਇਹ ਮੇਰਾ ਅਧਿਕਾਰ ਹੈ, ਮੈਂ ਦਸ ਚੋਣਾਂ ਵੀ ਲੜਨਾ, ਲੋਕ ਮੈਨੂੰ ਮੋੜ ਦੇਣਗੇ, ਮੁੜ ਜੂਗਾ।
ਅਗਲੀ, ਚਲੋ ਬਿਲਕੁਲ ਬਿਲਕੁਲ ਬਿਲਕੁਲ। ਹੁਣ ਅਗਲਾ ਆ ਐਮਐਲਏ ਸਾਹਿਬ, ਚਲੋ ਆ ਐਮਐਲਏ ਸਾਹਿਬ ਖੜੇ ਆਪਣੇ ਸਿੰਗਲਾ ਸਾਹਿਬ, ਇਹ ਤੇ ਦੋਸ਼ ਲਾਤਾ, ਇਹਨਾਂ ਨੂੰ ਸਸਪੈਂਡ ਕਰਤਾ, ਕਿੱਡੀ ਇਹਨਾਂ ਦੀ ਬਦਨਾਮੀ ਹੋਈ।
ਇਹ ਤਾਂ ਗੱਲ ਨਹੀਂ ਨਾ ਹੋਈ ਜੀ। ਮੈਂ ਸਮਝਦਾ
ਤੁਹਾਡੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਯਾਰ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਅਹੁਦੇ ਤੋਂ ਲਾਹ ਕੇ ਆਹ ਸਬੂਤ ਹੈ ਵੀ ਤਾਂ ਕਰਕੇ ਇਹਨੂੰ ਅਸੀਂ ਲਾਇਆ। ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀ, ਇਹ ਲੋਕਾਂ ਦਾ ਚੁਣਿਆ ਸੀ। ਭਗਵੰਤ ਮਾਨ ਵੀ ਉਹੀ ਨੁਮਾਇੰਦਾ ਚੁਣਿਆ ਸੀ, ਬਾਅਦ ਚ ਐਮਐਲਏ ਨੇ ਉਹ ਬਣਾਇਆ। ਮਤਲਬ ਅੱਜ ਤੱਕ ਇਸ ਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ, ਇਹ ਲੋਕਾਂ ਦਾ ਚੁਣਿਆ।
ਹੁਣ ਤੁਸੀਂ ਤੁਹਾਡੀ ਸਰਕਾਰ ਨਹੀਂ, ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਤੁਸੀਂ ਮਾਨ ਪੁੱਛ ਲਓ ਯਾਰ ਇਸ ਗੱਲ।
ਤੁਹਾਡੀ ਸਰਕਾਰ ਨਹੀਂ, ਤੁਸੀਂ ਕੈਬਨਿਟ ਚੋਂ ਤੁਸੀਂ
ਇਹ ਮੈਂ ਨਹੀਂ ਇਸ ਗੱਲ ਦਾ, ਸਿੰਗਲਾ ਬੈਠਾ ਮੇਰੇ ਨਾਲ ਹੈ, ਭਰਾ, ਇਹ ਮੇਰੀ ਮਦਦ ਕਰੀ ਜਾਂਦਾ, ਮੈਂ ਇਹਦੀ ਕਰੀ।
ਤੁਸੀਂ ਕੈਬਨਿਟ ਚੋਂ ਇੱਕ ਜ਼ਿੰਮੇਵਾਰ ਅਹੁਦੇ ਤੇ ਹੋ।
ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਬਾਈ, ਉਹ ਨਿਭਾਈ ਜਾਂਦਾ।
ਮਤਲਬ ਨਹੀਂ ਨਹੀਂ ਦੇਖੋ, ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ।
ਜਿਹੜੀ ਗੱਲ ਮੇਰੀ ਵੱਡੀ ਕਮਾਉਣ ਦੀ ਨਹੀਂ, ਤੁਸੀਂ ਤੁਸੀਂ ਚਲੋ ਇਹ ਸਵਾਲ ਵਿੱਚ ਰਹਿ ਗਿਆ, ਹੋਰ ਕਰ ਲਓ।
ਨਹੀਂ, ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ।
ਨਹੀਂ, ਇਹ ਮੈਂ ਕਹਿੰਦਾ ਵੀ ਇਹ ਇਹ ਭਾਈ ਹਾਈ ਕਮਾਂਡ ਕੋਲੇ ਆ, ਇਹਨਾਂ ਦੀ ਗੱਲ ਲੈ ਕੇ ਜਾਓ।
ਦੇਖੋ ਕੱਲ ਨੂੰ ਕੱਲ ਨੂੰ ਜੇ ਕੋਈ ਹੋਰ ਬੰਦਾ ਜਿੱਤਦਾ ਹੈ, ਭਾਵੇਂ ਅਸੀਂ ਨਹੀਂ ਚੋਣਾਂ 'ਚ ਹਿੱਸਾ ਲੈਂਦੇ, ਤਾਂ ਮਤਲਬ ਇਸ ਕਰਕੇ ਵੀ ਜੇ ਤੁਹਾਡੀ ਹਾਂ 'ਚ ਹਾਂ ਬੰਦਾ ਨਹੀਂ ਮਿਲਾਉਂਦਾ, ਤੁਹਾਡਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹਾਂ 'ਚ ਨਹੀਂ ਹਾਂ ਨਹੀਂ ਮਿਲਾਉਂਦਾ।
ਮੈਂ ਇਸ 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 ਗੱਲ ਦਾ ਪ੍ਰਧਾਨ ਜੀ, ਮੈਂ ਇਸ ਗੱਲ ਇਸ ਗੱਲ ਦੇ ਚ ਮੈਂ ਨਹੀਂ ਬੋਲਦਾ। ਮੇਰੀ ਹਾਂ ਨਾ ਮਿਲਾਉਂਦਾ ਨਾ ਮਿਲਾਉਂਦਾ, ਮੈਨੂੰ ਮੈਨੂੰ ਉਹਨਾਂ ਨੂੰ ਚੰਗਾ ਲੱਗਿਆ, ਮੈਨੂੰ ਮਿਨਿਸਟਰ ਬਣਾ ਲਿਆ। ਮੈਂ ਤਾਂ ਆਪ ਐਮਐਲਏ ਤੁਰੇ ਫਿਰਦਾ ਸੀ, ਮੈਂ ਨਹੀਂ ਗੱਲ ਕਰਦਾ।
ਚਲੋ ਇਹ ਤੁਸੀਂ ਨਹੀਂ ਕਰਦੇ। ਹੁਣ ਤੁਹਾਡਾ ਕੇਜਰੀਵਾਲ ਆ ਜਿਹੜਾ, ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਚੋਣ, ਇਸ ਏਜੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਹੈ। ਉਹਨੇ ਹਾਂ ਕਰਤਾ,
ਅਸੀਂ ਅਸੀਂ ਕਹਿੰਦੇ ਹਾਂ ਵੀ ਮੋਦੀ ਕਰਨ ਲਈ ਤਿਆਰ ਹੁਣ ਰੱਬ ਜਾਣਦਾ ਕੌਣ ਤਿਆਰ ਹੈ।
ਉਹਨੇ ਮਤਲਬ ਉਸ ਜਿਹੜਾ ਸੀ ਵਿਚਾਰਧਾਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾ ਦਿੱਤੀ।
ਕੀ ਤੁਹਾਡੀ ਸਰਕਾਰ
ਮੇਰੇ ਨੋਟ ਮੇਰੇ ਨੋਟਸ ਨਹੀਂ ਬਾਈ ਜੀ ਇਹ।
ਨਹੀਂ?
ਨਹੀਂ, ਜਿਹੜੀ ਜਿਹੜੀ ਹੈ ਨਹੀਂ ਉਹ ਮੈਂ ਤੁਹਾਨੂੰ ਇਹ ਗੱਲ
ਦੇਖੋ ਮੰਤਰੀ ਸਾਹਿਬ, ਇਹ ਤਾਂ ਕਿਸੇ ਤੋਂ ਲੁਕੀ ਨਹੀਂ ਵੀ
ਚਲੋ ਹੋਣਾ ਜੀ ਬਾਈ ਜੀ, ਮੇਰੇ ਨੋਟਸ ਨਹੀਂ ਤੇ ਨਾ ਹੀ ਮੈਂ ਇਹਦੇ ਸਹਿਮਤ ਜਾਂ। ਪੰਜਾਬ ਪੰਜਾਬ ਹੈ, ਪੰਜਾਬ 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 ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਦੇ ਆ।
ਮਤਲਬ ਤੁਹਾਡੀ ਸਰਕਾਰ ਇੱਕ ਚੋਣ ਨਹੀਂ ਨਹੀਂ ਹੈ ਤਾਂ ਪੰਜਾਬ ਨਾਲ ਤੁਹਾਡਾ ਸੁਪਰੀਮੋ ਆ ਉਹ।
ਐਂ ਤਾਂ ਯਾਰ ਪਾਰਟੀਆਂ ਜਿਹੜੀਆਂ ਸਾਰੇ ਦੇਸ਼ ਦੀ ਚੱਲਦੀ ਹੈ, ਤੁਹਾਡਾ ਵੀ ਕੋਈ ਕਿਸਾਨ ਯੂਨੀਅਨ ਦਾ ਸੁਪਰੀਮੋ ਹੋਣਾ, ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ, ਕਿਤੋਂ ਦਾ ਇੱਥੋਂ ਦਾ ਮੁੱਦਾ ਇੱਥੋਂ ਨਾਲ ਉੱਥੋਂ ਦਾ ਨਹੀਂ।
ਨਹੀਂ ਨਹੀਂ, ਕੇਜਰੀਵਾਲ ਤੁਹਾਡਾ ਸੁਪਰੀਮੋ ਹੈ, ਬਿਲਕੁਲ ਬਿਲਕੁਲ, ਨਹੀਂ ਨਹੀਂ ਬਿਲਕੁਲ ਹੁੰਦਾ।
ਉਹ
ਹੁਣ ਜਿਹੜੀ ਇੱਕ ਚੋਣ ਇੱਕ ਭਾਸ਼ਾ ਮਤਲਬ ਸਾਰੇ ਤੇ ਉਹ ਕੰਮ ਕਰ ਰਿਹਾ, ਤੇ ਫਿਰ ਤੁਹਾਡੀ ਪੰਜਾਬ ਸਰਕਾਰ ਉਹਦਾ ਖੰਡਨ ਕਿਉਂ ਨਹੀਂ ਕਰਦੀ?
ਉਹ ਉਹ ਨਰਿੰਦਰ ਮੋਦੀ, ਉਹ ਨਰਿੰਦਰ ਮੋਦੀ ਚਾਹੁੰਦਾ ਕਰਦੇ ਜੀ। ਇਸ ਤਾਂ ਰੋਜ਼ ਰੋਜ਼ ਹੀ ਰੌਲਾ ਪਾਈ ਜਾਂਦੇ, ਅਸੀਂ ਤਾਂ ਰੋਲ ਹੀ ਹੁਣ ਹੁਣ ਵੀ ਪਾ ਕੇ ਆਏ, ਮੈਂ ਤਾਂ ਇਹੀ ਰੌਲਾ ਪਾਈ ਜਾਂਦੇ ਹਾਂ, ਇਹ ਵੀ ਪਾਈ ਜਾਂਦੇ।
ਦੱਸੋ ਕਦੋਂ ਖੰਡਨ ਕਰਿਆ? ਨਹੀਂ ਮਤਲਬ ਜਨਤਕ ਤੌਰ ਤੇ ਅਖਬਾਰਾਂ 'ਚ ਖੰਡਨ ਕਰੋ ਤੁਸੀਂ, ਪੰਜਾਬ ਸਰਕਾਰ ਨਹੀਂ
ਉਹਦੇ
ਉਹ ਤਾਂ ਚਲੋ ਯਾਰ
ਸਹਿਮਤੀ।
ਨਾਲ ਸਹਿਮਤੀ ਤਾਂ ਨਹੀਂ ਪ੍ਰਗਟ ਹੋਈ ਮੇਰੇ
ਸਾਡੀ ਨਾ ਕੋਈ ਗੱਲ ਨਹੀਂ ਹੋਈ ਜੀ।
ਨਹੀਂ ਨਹੀਂ, ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ ਮੰਨਦੇ ਆ।
ਬਾਈ ਜੀ ਇਹ ਗੱਲ ਤਾਂ ਵੇਖੋ ਤੁਸੀਂ, ਆਪਾਂ ਇਹ ਗੱਲ ਨਾ ਹੋਈ ਹੈ ਤੇ ਨਾ ਹੋਵੇ, ਆਪਾਂ ਹੋਰ ਗਾਂਹ ਵਾਲੀ ਗੱਲ
ਇਹ ਇਹਦੇ
ਨਹੀਂ
ਐਵੇਂ ਨਹੀਂ
ਸਹਿਮਤੀ ਆਪਾਂ ਤਾਂ ਜੀ ਨਹੀਂ ਹੋਈ।
ਦੇਖੋ, ਇਹ ਫੈਸਲਾ ਮਤਲਬ ਲੋਕਾਂ ਦੇ ਵਿਰੋਧ 'ਚ ਜਾਊ, ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ।
ਪਲੀਜ਼। ਤੇ ਲੋਕਾਂ ਦੇ ਵਿਰੋਧ ਜੇ ਲੋਕ ਲੋ ਜੇ ਲੋਕਾਂ ਦੇ ਵਿਰੋਧ ਦਾ ਲੋਕ ਸਾਡੇ ਵਿਰੋਧ ਹੋ ਜਾਣਗੇ ਯਾਰ,
ਤੁਹਾਡੀਆਂ ਭਾਵਨਾਵਾਂ
ਮਤਲਬ
ਅਸੀਂ ਐ ਨਹੀਂ ਕਰਦੇ।
ਪਹੁੰਚਾ ਦਾਂਗੇ,
ਤੁਹਾਨੂੰ
ਅਸੀਂ
ਅੱਗੇ ਪਹੁੰਚਾ ਦਾਂਗੇ
ਮਤਲਬ ਜਨਤਕ ਤੌਰ ਤੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ।
ਤੁਹਾਡੀਆਂ ਭਾਵਨਾਵਾਂ ਪਹੁੰਚਾ
ਕਰਦੇ ਹਾਂ, ਅਸੀਂ ਜਨਤਾ ਜੀ ਕਰਦੇ ਹਾਂ, ਸਾਰੀ ਚ ਕਰਦੇ।
ਮਤਲਬ ਇੱਕ ਵੀ ਕਦੇ ਪ੍ਰੈਸ 'ਚ ਨਹੀਂ ਆਇਆ, ਕਿਸੇ ਅਖਬਾਰ 'ਚ ਨਹੀਂ ਆਇਆ ਵੀ ਆਮ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਮਤਲਬ ਉਸ।
ਬਾਈ ਇਹ ਕਰੀ ਮਾੜਾ ਮੈਂ ਮੈਂ ਤਾਂ ਬਹੁਤ ਬਹੁਤਾ ਪ੍ਰੈਸ 'ਚ ਨਾ ਜਾਂਦਾ, ਪਰ ਮੈਂ ਲੋਕਾਂ ਨਾਲ ਆ, ਲੋਕਾਂ ਦੇ ਨਾਲ ਆ, ਪੰਜਾਬ ਦੇ ਨਾਲ ਆ, ਪਹਿਲਾਂ ਵੀ ਸੀ ਤੇ ਹੁਣ ਵੀ ਆ।
ਚਲੋ ਇੱਕ ਤੁਸੀਂ ਨਾਲ
ਹਾਂਜੀ, ਸਾਵੇਂ ਨੂੰ ਕੀ ਹੈ
ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹੋ, ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ।
ਜੀ? ਹਾਂ ਮੈਨੂੰ ਪਤਾ,
ਦੇਖੋ ਮਾੜੇ ਜ਼ਿਮੀਂਦਾਰ ਦੀ ਇੱਕ ਜੇ ਕਹਿ ਦਈਏ ਪਸ਼ੂ ਇੱਕ ਧਿਰ ਹੁੰਦਾ,
ਮੈਨੂੰ ਪਤਾ ਜੀ, ਮੈਨੂੰ ਹੋਇਆ ਤਾਂ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀ ਦਵਾਈਆਂ ਲਾ ਕੇ ਮੈਂ
ਇਹ ਜਿਹੜੀ ਉਹ ਅਫਸਰਾਂ ਨੇ ਅਣਗਹਿਲੀ ਵਰਤੀ ਉਹਦੇ ਵਿੱਚ, ਕੀ ਉਹਨਾਂ ਤੇ ਕਾਰਵਾਈ ਕਰੀ?
ਉਹਦੇ ਵਿੱਚ ਵੀ ਬਾਈ ਉਹਨਾਂ ਦੇ ਹਾਂਜੀ ਹੋਈ ਆ।
ਇਹ ਮਤਲਬ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ,
ਹਾਂਜੀ ਹਾਂਜੀ, ਇੱਥੋਂ ਦੀ ਜਿੱਥੋਂ ਦੇ ਸੀਗੇ ਖਿਆਲੇ ਕੋਲੇ ਤੇ ਜਿੱਥੋਂ ਦੇ ਸੀਗੇ ਹੋਈ ਆ ਜੀ।
ਇਹ ਖੜੇ ਹੈਗੇ, ਦੱਸੋ ਵੀ ਹੋਈ ਹੈ?
ਬਾਈ ਜੀ ਤੁਸੀਂ ਦੇਖੋ ਫਾਈਲਾਂ 'ਚ ਹੋਈ ਆ, ਮੈਂ ਭੇਜਣੀ ਹੈ, ਜਿਹੜਾ ਹੁਣ ਆ ਗਿਆ ਸੀ ਕੋਲ ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ।
ਉਹ ਤਾਂ ਸਰ ਡਾਕਟਰ ਸਾਹਿਬ ਤਾਂ ਉਹ ਜਿਹੜਾ ਡਾਕਟਰ ਸੀਗਾ ਉਹਦਾ ਟੱਪ ਗਿਆ ਬਾਹਰ, ਬਾਹਰ ਦਾ ਉਹ ਕਰਾ ਕੇ।
ਉਹ ਬਾਈ ਜੀ ਉਹਦੀ ਉਹ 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 ਆਪਦੀ ਰਿਟਾਇਰਮੈਂਟ ਮੰਗਦਾ ਸੀ, ਮੈਂ ਤਾਂ ਉਹ ਵੀ ਰੋਕਤੀ ਵੀ ਇਹਨੂੰ ਨਹੀਂ ਰਿਟਾਇਰਮੈਂਟ ਦਿੱਤੀ ਜਾਣੀ। ਜਿਹੜੀ ਗੱਲ ਮੇਰੇ ਵਿੱਚ
ਜੇ ਇਹਨੂੰ ਰੱਲੇ ਵੀ ਗਿਆ ਜੀ। ਅੱਛਾ ਚਲੋ
ਨਹੀਂ, ਇਸ ਦਾ ਵਿਧਾਨ ਸਭਾ 'ਚ ਵੀ ਪਾਇਆ ਮੁੱਦਾ।
ਤੁਸੀਂ ਇਹ ਯਾਰ
ਕੀ ਦੇਖੋ ਠੀਕ ਹੈ, ਕੀ ਤੁਸੀਂ ਉਹ ਸਰਕਾਰ ਆਪਣੀ ਮੁਆਵਜ਼ਾ ਦੇ ਰਹੀ ਹੈ ਉਹ ਸਰਕਾਰ ਕਿਸਾਨਾਂ ਨੂੰ?
ਮੁਆਵਜ਼ੇ ਵਾਸਤੇ ਵੀ ਪਹਿਲਾਂ ਨਾ ਇਸ ਦਾ ਕੋਈ ਹੈ ਨਹੀਂ ਸੀਗਾ, ਇਹ ਮੇਰੇ ਵੱਲੋਂ ਸੈਂਟਰ ਗੌਰਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਫਤ ਨਾਲ ਫਸਲਾਂ ਜਿਹੜਾ ਡਿਜ਼ਾਰਡ ਸਿਸਟਮ ਹੁੰਦਾ ਉਹਦੇ ਵਿੱਚ ਪਾਇਆ ਜਾਵੇ ਤੇ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਮਤਲਬ ਪਾਈ ਹੈ ਜਾਂ ਕੋਈ ਸਰਕਾਰ ਨੇ ਮਤਲਬ ਫੈਸਲਾ?
ਨਹੀਂ ਅਜੇ ਉਹ ਲੱਗਿਆ ਉਹਨਾਂ ਨੇ ਅਜੇ ਨਹੀਂ ਖਾਧੇ, ਸਾਡੇ ਵੱਲੋਂ ਕੋਈ ਨਹੀਂ ਦਵਾ
ਚਲੋ ਇਹ ਸਾਰੇ ਛੱਡੋ, ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ
ਉਹ ਕਰ ਲਾਂਗੇ।
ਕਿਹਦੇ ਰਾਹੀਂ?
ਤੁਸੀਂ ਦੱਸੋ, ਮੈਂ ਤਾਂ ਜਦੋਂ ਆਖੋਗੇ।
ਡਿਪਟੀ ਸਾਹਿਬ ਕਰ ਲਓ ਇੱਧਰ ਨੂੰ।
ਉਹ ਕੁੱਲਰੀਆਂ ਵਾਲੇ ਮਸਲੇ ਦਾ ਡਿਟੇਲ ਲੈ ਕੇ ਮੀਟਿੰਗ ਕਰ ਲਓ ਫਿਰ ਕਿਸੇ
ਤੇ ਕੂਲਿੰਗ ਜਿਹੜਾ ਹੈਗਾ ਸਿਸਟਮ ਆ ਕੀ
ਸਰ
ਦਿਨ
ਪਤਾ ਜੀ ਸਾਰਾ ਇਹਨਾਂ ਧਿਆਨ
ਮੈਂ
ਕੀ ਕੀ ਰੌਲਾ?
ਚ
ਸਰ ਮੈਂ ਕੁਲਰੇ ਵਾਲੇ ਮਸਲੇ ਬਾਰੇ ਐਸਐਸਪੀ ਸਾਹਿਬ ਨਾਲ ਕਰਕੇ ਸਰ ਦੀ ਗੱਲ ਕਰਾ ਦੂੰਗਾ।
ਬਸ ਬਸ।
ਉਹ ਕ- ਜਿਵੇਂ ਵੀ ਹੋ ਸਕਦਾ ਮੈਂ
ਫਿਰ ਉਹ ਤੋਂ ਮੀਟਿੰਗ ਕਰਾ
ਤੇ ਮੈਂ ਤਾਂ ਉੱਦੇ ਵੀ ਆਇਆ ਸੀ, ਮੈਂ ਤਾਂ
ਨਹੀਂ ਨਹੀਂ
ਦਿਓ ਨਾ।
ਐਸਐਸਪੀ ਨੂੰ ਉਹਦੇ ਟੈਲੀਫੋਨ ਤੁਹਾਡੇ ਨਾਲ।
ਐਸੇ ਦੇਖੋ ਜੀ, ਹੁਣ ਜੇ ਸਾਰਾ ਸ- ਮਾਨਸਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਆ, ਉਹ ਭੂ ਮਾਫੀਆ ਦੀ ਪਿੱਠ ਤੇ ਖੜਾ, ਇਹ ਮਤਲਬ ਇਹਨਾਂ ਤੋਂ ਕਿੰਨੀ ਕਸਰ
ਮੈਂ ਉਸ ਦਾ ਨਹੀਂ ਜਿਹੜਾ ਜਿਹੜਾ ਮੇਰੇ ਵੱਲੋਂ ਆ, ਮੈਂ ਨਹੀਂ ਕਦੇ ਵੀ ਪਛਾਣਦਾ, ਮੈਂ ਤੁਹਾਡੇ ਨਾਲ ਆ।
ਨਹੀਂ, ਕੋਈ ਨਾ, ਉਹਦੇ ਕਰ ਲਾਂਗੇ।
ਜਿਹੜੇ ਬੇਇਨਸਾਫੀ ਹੈ, ਜੇ ਇਨਸਾਫ ਦੀ ਗੱਲ ਆ ਉੱਥੇ ਹੈਗਾ, ਜਿੱਥੇ ਨਹੀਂ ਉੱਥੇ ਨਹੀਂ।
ਨਹੀਂ। ਬੇਇਨਸਾਫੀ ਤਾਂ ਅਸੀਂ ਤੁਹਾਤੋਂ ਕਹਿੰਦੇ ਵੀ ਨਹੀਂ ਵੀ ਬੇਇਨਸਾਫੀ ਕਿਸੇ ਨਾਲ ਹੋਣੀ ਚਾਹੀਦੀ। ਮਤਲਬ ਇੱਕੋ ਕਿਸਾਨ ਦੀਆਂ ਦੋਨੇ ਲੱਤਾਂ ਗੱਡੀ ਚੜਾ ਕੇ ਤੋੜੀਆਂ ਗਈਆਂ, ਸੀਸੀਟੀਵੀ 'ਚ ਅੱਸੀ ਅੱਸੀ ਗੱਡੀ ਦਾ ਨੰਬਰ ਹੈ, ਸਰਪੰਚ ਦੀ, ਰਾਜੂ ਸਰਪੰਚ ਦੀ ਗੱਡੀ ਹੈ। ਮਤਲਬ ਅਜੇ ਤੱਕ ਪੰਜ ਮਹੀਨੇ ਹੋ ਗਏ ਵੀ ਉਹ ਗੁੰਡਿਆਂ ਤੇ ਕੋਈ ਕਾਰਵਾਈ।
ਠੀਕ ਠੀਕ ਹੈ ਗੁਰੂ।
ਮੈਂ ਐਸਐਸ ਸਾਹਿਬ ਨਾਲ।